ਬੀਤੀ ਰਾਤ ਫਿਲੌਰ ਡਾਕਟਰ ਅੰਬੇਦਕਰ ਨਗਰ ਗੜਾ ਰੋਡ ਫਿਲੌਰ ਵਿਖੇ ਇੱਕ ਚੋਰ ਨੇ ਘਰ ਅੰਦਰ ਦਾਖਲ ਹੋ ਕੇ ਅੰਦਰੋਂ ਤਿੰਨ ਲੱਖ ਰੁਪਇਆ ਅਤੇ ਕੁਝ ਸੋਨੇ ਦੇ ਗਹਿਣੇ ਚੋਰੀ ਕਰ ਲਏ ਸਨ। ਕੌਂਸਲਰ ਰਾਜਕੁਮਾਰ ਸੰਧੂ ਅਤੇ ਸਾਥੀਆਂ ਨੇ ਘਰ ਵਾਲਿਆਂ ਨਾਲ ਥਾਣੇ ਜਾ ਕੇ ਰਿਪੋਰਟ ਦਰਜ ਕਰਵਾਈ ਸੀ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਚੋਰੀ ਦਾ ਜਾਇਜ਼ਾ ਲਿਆ। ਮੁਹੱਲਾ ਨਿਵਾਸੀ ਤੇ ਨੌਜਵਾਨਾਂ ਵੱਲੋਂ ਇਲਾਕੇ ਵਿੱਚ ਲੱਗੇ ਸੀਸੀਟੀਵੀ ਕੈਮਰੇ ਖੰਗਾਰੇ ਅਤੇ ਚੋਰ ਨੂੰ ਉਸ ਵੇਲੇ ਬਾਜ਼ਾਰ 'ਚੋਂ ਕਾਬੂ ਕੀਤਾ, ਜਦੋਂ ਉਹ ਬਾਜ਼ਾਰ ਵਿੱਚ ਮਹਿੰਗੇ ਭਾਅ ਦਾ ਮੋਬਾਈਲ ਫੋਨ ਖਰੀਦਣ ਜਾ ਰਿਹਾ ਸੀ। ਸ਼ੱਕ ਹੋਣ ਤੇ ਕੁਝ ਨੌਜਵਾਨਾਂ ਨੇ ਮੁਹੱਲਾ ਨਿਵਾਸੀਆਂ ਨੂੰ ਸੂਚਿਤ ਕੀਤਾ। ਉਸ ਨੂੰ ਕਾਬੂ ਕਰਕੇ ਸ੍ਰੀ ਗੁਰੂ ਰਵਿਦਾਸ ਭਵਨ ਫਿਲੌਰ ਵਿਖੇ ਲਿਆਂਦਾ ਗਿਆ ਤੇ ਉਸ ਦੀ ਤਲਾਸ਼ੀ ਲੈਣ ਤੋਂ ਉਸ ਕੋਲੋਂ ਇੱਕ ਨਕਲੀ ਪਿਸਤੌਲ ਵੀ ਬਰਾਮਦ ਕੀਤਾ ਗਿਆ, ਜਿਸ ਦੀ ਪੁਲਿਸ ਨੂੰ ਸੂਚਨਾ ਦਿੱਤੀ ਗਈ ਹੈ, ਪਰ ਪੁਲਿਸ ਦੋ ਘੰਟੇ ਬੀਤ ਜਾਣ ਬਾਅਦ ਵੀ ਪੁਲਿਸ ਮੌਕੇ ਤੇ ਨਹੀਂ ਪਹੁੰਚੀ। ਫਿਲੌਰ ਤੋਂ ਰਾਜਕੁਮਾਰ ਨੰਗਲ ਤੇ ਵਿਜੇ ਮਾਨ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਕੋਈ ਨਹੀਂ, ਆ ਜਾਓ, ਲਿਓ ਲਿਓ ਲਿਓ।
ਤੁਸੀਂ ਦੇਖ ਸਕਦੇ ਆ ਇਸ ਵੇਲੇ ਜਿਹੜਾ ਹੁਣ ਪੁਲਿਸ ਪ੍ਰਸ਼ਾਸਨ ਹੈ ਜਿਹੜਾ ਮੌਕੇ ਤੇ ਪਹੁੰਚਿਆ, ਪੁਲਿਸ ਨੂੰ ਹੈ ਜਿਹੜਾ ਪੂਰਾ ਜਾਣੂ ਕਰਵਾ ਦਿੱਤਾ ਗਿਆ।
ਵਿਸ਼ਵਾਸ ਨਾਲ ਆਈ ਮਾੜਾ ਜਿਹਾ।
ਸਵੇਰੇ ਤੁਸੀਂ ਵੀ ਆਏ ਸੀ, ਅਸੀਂ ਸਾਰੇ ਉੱਥੇ।
ਹਾਂਜੀ ਜੀ।
ਬੀਤੀ ਰਾਤ ਚੋਰੀ ਹੋਈ ਸੀਗੀ।
ਹਾਂਜੀ।
ਅਸੀਂ ਸਾਰਿਆਂ ਨੇ ਇਕੱਠੇ ਹੋਏ, ਮੈਨੂੰ ਵੀ ਬੁਲਾਇਆ, ਮੈਂ ਵੀ ਗਿਆ ਉੱਥੇ, ਸੀਸੀ ਕੈਮਰੇ ਖੁਲਾਏ, ਪੁਲਿਸ ਵਾਲਿਆਂ ਨੂੰ ਸੱਦਿਆ, ਦੇਖੇ, ਉਹਦੇ ਨਾਲ ਅਸੀਂ ਉਹਦੀ ਪਛਾਣ ਕੀਤੀ।
ਹਾਂ। ਹਾਂਜੀ।
ਤੇ ਸਵੇਰ ਦੇ ਸਾਡੇ ਮੁੰਡੇ ਜਿੰਨੀ ਵੀ ਟੀਮ ਸੀ ਸਾਡੀ ਆਪ ਲੱਗੀ ਹੋਈ ਸੀ ਇਸ ਕੰਮ ਤੇ।
ਹਾਂਜੀ।
ਇਹ ਸ਼ਾਮ ਸਾਨੂੰ ਥੋੜ੍ਹਾ ਚਿਰ ਪਹਿਲਾਂ, ਦੋ ਦੋ ਘੰਟੇ ਪਹਿਲਾਂ ਸਾਨੂੰ ਇਹ ਲੱਕੜ ਮੰਡੀ ਤੋਂ ਲੰਘਦਾ ਦਿਸਿਆ, ਸਾਡਾ ਮੁੰਡਾ ਇਹਦੇ ਮਗਰ ਹੋ ਗਿਆ। ਇਹ ਕਿ ਮੋਬਾਈਲ ਵਾਲੀ ਦੁਕਾਨ ਤੇ ਮੋਬਾਈਲ ਲੈਣ ਲੱਗਾ ਤੇ ਉਹਨੂੰ ਮੌਕੇ ਤੇ ਹੀ ਫੜ ਲਿਆ।
ਹਾਂਜੀ।
ਤੇ ਇਹਦੇ ਕੁਝ ਪੈਸੇ ਉਹਦੇ ਬਰਾਮਦ ਹੋ ਗਏ ਤੇ ਕੋਲ ਇਹਦੇ ਇੱਕ ਨਕਲੀ ਰਿਵਾਲਵਰ ਨਿਕਲਿਆ ਇਹਦੇ।
ਹਾਂ। ਕਿੰਨੇ ਕੁ ਪੈਸੇ ਬਰਾਮਦ ਹੋਏ ਆ?
ਕੁਝ ਪੈਸੇ ਹੁਣ ਗਿਣਨੇ ਆ, ਥੋੜ੍ਹੇ ਜਿਹੇ ਪ੍ਰਾਪਤ ਹੋਏ ਆ, ਪੂਰੇ ਨਹੀਂ ਹੋਏ।
ਅੱਛਾ ਅੱਛਾ, ਇਹ ਕਿੱਥੇ ਦਾ ਆ ਰਹਿਣ ਵਾਲਾ, ਪਤਾ ਕੁਛ?
ਇਹ ਦੋ ਯੂਪੀ ਦਾ ਦੱਸ ਰਿਹਾ ਆ।
ਕੀ ਪ੍ਰਵਾਸੀ ਮਜ਼ਦੂਰ ਲੱਗਦਾ, ਕੀ ਆ ਇਹ?
ਯੂਪੀ ਦਾ ਕਹਿੰਦਾ, ਕਹਿ ਰਿਹਾ ਮੈਂ ਪ੍ਰਵਾਸੀ ਮਜ਼ਦੂਰ।
ਹਾਂ।
ਤੇ ਕੁਛ ਇਹਦੇ ਕੋਲੋਂ ਇੱਕ ਦਿਨ ਥੋੜ੍ਹੇ ਦਿਨ ਪਹਿਲਾਂ ਵੀ ਇਹਨੇ ਚੋਰੀ ਕੀਤੀ ਆ।
ਹਾਂਜੀ।
ਉਹ ਵੀ ਕਹਿੰਦਾ ਉਸ ਘਰੋਂ ਕੁਛ ਨਹੀਂ ਮਿਲਿਆ ਸਾਨੂੰ, ਮੈਨੂੰ ਕੋਈ ਮਹੱਲੇ ਵਾਲੇ ਦੱਸਣ ਆਏ ਸੀਗੇ ਵੀ ਘਰ ਚੋਰ ਆ ਗਿਆ।
ਹਾਂਜੀ। ਕੀ ਪ੍ਰਸ਼ਾਸਨ ਦੇ ਹਵਾਲੇ ਕਰਨ ਜਾ ਰਹੇ?
ਪ੍ਰਸ਼ਾਸਨ ਦੇ ਹਵਾਲੇ ਅਸੀਂ ਇੱਥੇ ਗੁਰੂ ਘਰ ਬੈਠੇ ਆ, ਸ਼੍ਰੀ ਗੁਰਦਾਸ ਭਵਨ ਤੇ ਬੈਠੇ ਆ। ਅਸੀਂ ਪੁਲਿਸ ਨੂੰ ਫੋਨ ਕੀਤਾ, ਦੋ ਘੰਟੇ ਹੋ ਗਏ ਆ। ਅਮਰੀਕ ਸਿੰਘ ਐਸਐਨ ਨੂੰ ਫੋਨ ਕੀਤਾ ਸੀ, ਉਹ ਕਹਿੰਦੇ ਕਿਤੇ ਬਾਹਰ ਆ, ਤੇ ਐਸਐਚਓ ਸਾਹਿਬ ਨੂੰ ਫੋਨ ਕੀਤਾ, ਕਹਿੰਦੇ ਬਾਹਰ ਆ। ਅਜੇ ਤੱਕ ਕੋਈ ਆਇਆ ਨਹੀਂ। ਅਸੀਂ ਇੱਥੋਂ ਥਾਣੇ ਗੁਰੂ ਘਰੋਂ ਇਹਨੂੰ ਨਾਲ ਭੇਜਾਂਗੇ, ਇਹਨਾਂ ਦੇ ਨਾਲ ਪੁਲਿਸ ਦੇ ਭੇਜ ਅਸੀਂ ਪੁਲਿਸ ਦੀ ਵੇਟ ਕਰ ਰਹੇ ਹਾਂ।
ਕੀ ਨਾਂ ਦੱਸ ਰਿਹਾ ਆਪਣਾ ਉਹ?
ਨਾ ਨਹੀਂ ਹਜੇ ਪੁੱਛਿਆ ਉਹਨੂੰ ਅਸੀਂ ਪੁੱਛਿਆ।
ਪੁੱਛਿਆ ਨਹੀਂ।
ਮੈਂ ਅਠਾਈ ਤਰੀਕ ਨੂੰ ਆ ਘਰ ਆ ਕੇ ਦੇਖਿਆ ਤੇ ਮੇਰੇ ਦੋਨੇ ਘਰ ਦੇ ਤਾਲੇ ਤਾਲੇ ਮਤਲਬ ਟੁੱਟੇ ਪਏ ਸੀਗੇ ਤੇ ਮੇਰਾ ਬੈੱਡ ਦਾ ਸਾਰਾ ਸਮਾਨ ਖਿਲਰਿਆ ਪਿਆ ਸੀਗਾ ਤੇ ਮਤਲਬ ਨੁਕਸਾਨ ਕਰ ਗਏ ਮੇਰਾ ਸਾਰੇ ਸਮਾਨ ਦਾ।
ਬੱਚੇ ਨੂੰ ਐਨੂੰ ਕਰ ਲਓ। ਹਾਂਜੀ, ਠੀਕ ਹੈ ਜੀ।
ਇੱਕ ਅਲਮਾਰ ਅਲਮਾਰੀ ਸੀਗੀ।
ਕਿੰਨੇ ਦਾ ਨੁਕਸਾਨ ਹੋਇਆ ਜੀ?
ਸਰ, ਮੇਰਾ ਚਾਰ ਲੱਖ ਦਾ ਨੁਕਸਾਨ ਹੋ ਗਿਆ ਘੱਟੋ ਘੱਟ।
ਚਾਰ। ਕੀ ਕੀ ਸੀਗਾ?
ਸਰ, ਮੇਰੇ ਗੋਲਡ ਸੀ ਮੇਰਾ ਪਿਆ, ਨਗਦੀ ਸੀਗੀ, ਬੱਚੀ ਦੀਆਂ ਗੋਲਕਾਂ ਸੀਗੀਆਂ ਜੀ, ਮੇਰੇ ਮੰਦਰ ਦਾ ਦਸਵੰਧ ਸੀਗਾ ਪਿਆ, ਮੇਰੇ ਚਾਂਦੀ ਸੀ ਮੇਰੀ ਪਈ, ਮੇਰੇ ਕੱਪੜੇ ਫੁੱਲ ਗਏ ਮੇਰੇ।
ਹਾਂਜੀ। ਹਾਂਜੀ, ਠੀਕ ਹੈ ਜੀ। ਕਿਹੜੀ ਤਰੀਕ ਸੀਗੀ?
ਸਤਾਈ ਤਰੀਕ ਰਾਤ ਨੂੰ ਹੋਇਆ ਜੀ ਇਹ।
ਸੱਤ ਤਰੀਕ ਨੂੰ।
ਤੁਸੀਂ ਮੈਂ ਅਠਾਈ ਤਰੀਕ ਨੂੰ ਰਿਪੋਰਟ ਦਿੱਤੀ ਸੀ ਅੱਠ ਵਜੇ ਆ ਕੇ, ਤੇ ਉਸ ਤੋਂ ਬਾਅਦ ਮੈਨੂੰ ਮੇਰੀ ਕੋਈ ਸੁਣਵਾਈ ਨਹੀਂ ਹੋਈ ਹੈਗੀ, ਕੋਈ ਕਮਿਊਨੀਕੇਸ਼ਨ ਨਹੀਂ ਮੇਰਾ ਹੋਇਆ, ਮੈਨੂੰ ਕੋਈ ਫੋਨ ਨਹੀਂ ਆਇਆ ਥਾਣੇ ਤੋਂ ਮੈਨੂੰ ਸੀ ਮੇਰੇ।
ਕੀ ਲੱਗਦਾ ਇਹੀ ਚੋਰ ਹੈ ਕਿ?
ਸਰ, ਹੁਣ ਮੁਲਾਜ਼ਮ ਬੈਠੇ ਆ, ਉਹ ਕਰਨਗੇ ਇਨਕੁਆਰੀ ਹੁਣ ਜੀ।
ਠੀਕ।
ਚੋਰ ਦੀ ਮੈਨੂੰ ਹੁਣੇ ਪੰਜ ਮਿੰਟ ਪਹਿਲਾਂ ਇਨਫੋਰਮੇਸ਼ਨ ਆਈ, ਮੈਂ ਹੁਣੇ ਮੌਕੇ 'ਤੇ ਪਹੁੰਚ ਗਿਆ ਤੇ ਚੋਰ ਨੂੰ ਜਿਹੜਾ ਇੱਕ ਇਹਦੇ ਕੋਲ ਖਿਡੌਣਾ ਪਿਸਤੌਲ ਹੈ ਤੇ ਪਲਾਸਟਿਕ ਟਾਈਪ ਦਾ, ਤੇ ਇਹਨੂੰ ਮੈਂ ਲੈ ਲਿਆ ਕਬਜ਼ੇ ਦੇ ਵਿੱਚ, ਨਾਲੇ ਬਟੂਆ ਦੇ ਵਿੱਚ ਇਹਦੇ ਏ ਟੀ ਐਮ ਵਗੈਰਾ ਹੈ।
ਹਾਂਜੀ। ਹਾਂਜੀ।
ਉਹਦੀ ਮੈਂ ਛਾਣਬੀਣ ਤਫਤੀਸ਼ ਕਰਕੇ ਹੁਣ
ਜਾਣਕਾਰੀ ਜਾਣਕਾਰੀ ਇਹ ਮਿਲੀ ਹੈ, ਰਾਤੀ ਬੀਤੀ ਰਾਤ ਚੋਰੀ ਹੋਈ ਹੈ ਤਿੰਨ ਲੱਖ ਦੀ ਤੇ ਗੋਲਡ ਦਾ ਚੋਰੀ ਹੋਈ ਆ। ਇਸੀ ਵਿਅਕਤੀ ਨੇ ਕੀਤੀ ਹੈ, ਇਹਨੂੰ ਫੜਾ ਪੁਲਿਸ ਦੇ ਹਵਾਲੇ ਕਰ ਰਹੇ।
ਉਹਦੇ ਸੰਬੰਧ 'ਚ ਅਸੀਂ ਤਫਤੀਸ਼ ਕਰਾਂਗੇ, ਦੇਖਾਂਗੇ।
ਹਾਂ, ਕੀ ਕਾਰਵਾਈ ਹੋਊਗੀ?
ਕੋਈ ਨਹੀਂ, ਇਹਦੇ ਖਿਲਾਫ ਐਫ I R ਦਰਜ ਕਰਾਂਗੇ।
ਓਕੇ।